ਕਿੰਨੇ ਚਿਰ ਦਾ ਹੈ?
ਬੱਚੇ ਨਸ਼ਿਆਂ ਤੇ ਲਾਏ।
ਹੈ? ਕਿਉਂ ਨਸ਼ੇ ਤੇ ਲਾਏ ਤੂੰ? ਹੈ? ਛੱਡੋ ਇਹਨੂੰ, ਚੱਲ।
ਕਿੰਨੇ ਨਸ਼ੇ ਨਸ਼ੇ ਤੇ ਲਾਤੇ ਨੇ।
ਅੱਜ ਹੁਣ ਫਿਰ ਤੇਰੇ ਪੇਟ 'ਚ ਤਿੱਖੀ ਤਲਵਾਰ, ਤੇਰੇ ਬਲੱਡ 'ਚ।
ਚਿੱਟੇ ਤੇ। ਐ ਘਰ ਚ ਗਰੀਬੀ ਲੈ ਆਉਂਦੀ ਓ।
ਕਿੰਨੇ ਚਿਰ ਤੋਂ ਆ ਤੂੰ?
ਪੰਦਰਾਂ ਸਾਲ ਹੋ ਗਏ।
ਚੱਲ।
ਨਸ਼ਿਆਂ ਨੂੰ ਲਾਏ ਨੇ ਬੱਚੇ।
ਅੱਛਾ।
ਨਸ਼ੇ।
ਕਿਹੜੇ ਨਸ਼ੇ ਪਿਆਉਣਾ?
ਚਿੱਟਾ, ਦਾਰੂ, ਗੋਲੀਆਂ।
ਚੱਲ, ਅੰਤ ਆ ਗਿਆ ਤੇਰਾ ਹੁਣ।
ਘਰ ਬਰਬਾਦ ਕਰ ਦਿੱਤਾ।
ਸਾਡਾ ਮਿਸ਼ਨ ਡਰੱਗ ਫ੍ਰੀ ਪੰਜਾਬ। ਤੇਰੇ ਬਲੱਡ 'ਚ ਮਹਾ ਸਾਮਰਥ ਇੰਪਾਰਟ ਕਰਦਾ। ਚੱਲ, ਇਹਦੇ ਮੁੰਡਿਆਂ ਨੂੰ ਛੱਡ, ਯਿਸੂ ਦੇ ਨਾਮ।
ਕਮਜ਼ੋਰ ਕਰ ਦਿੱਤੀਆਂ ਨੇ।
ਚੱਲ, ਹੁਣ ਤੇਰਾ ਟਾਈਮ ਆ ਗਿਆ। ਚੱਲ, ਤੈਨੂੰ ਰਿਮੂਵ ਕਰਦਾ ਸਾਰੇ ਪਰਿਵਾਰ ਚੋਂ, ਸਾਰੇ ਘਰ ਚੋਂ। ਬੋਰੀਆ ਬਿਸਤਰਾ ਬੰਨ੍ਹ ਆਪਣਾ। ਮਿਕਾਇਲ ਸਵਰਗਦੂਤ ਤੈਨੂੰ ਬੰਨੇ ਔਰ ਲੈ ਜਾਏ ਥਾ ਕੁੰਜ।
ਹਾਂਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਆਏ ਆ?
ਵੀਰ ਜੀ, ਮੇਰਾ ਨਾਮ ਪ੍ਰਕਾਸ਼ ਕੌਰ ਆ। ਅਸੀਂ ਇਹ ਮੇਰੇ ਬ੍ਰਦਰ ਲੱਗਦੇ ਨੇ।
ਅੱਛਾ।
ਇਹ ਚੱਕ ਤਾਰੇਵਾਲ ਤੋਂ ਨੇ ਤੇ ਪਿਛਲੇ ਅੱਠ ਸਾਲ ਅੱਠ ਮਹੀਨਿਆਂ ਤੋਂ ਇਹ ਜੇਲ੍ਹ ਦੇ ਵਿੱਚ ਸੀਗੇ।
ਪਿਛਲੇ ਅੱਠ ਮਹੀਨੇ ਤੋਂ ਜੇਲ੍ਹ ਦੇ ਵਿੱਚ ਸਨ?
ਇਹ ਜੇਲ੍ਹ ਦੇ ਵਿੱਚ ਸੀਗੇ। ਹਾਂਜੀ।
ਕਿਹੜੇ ਕੇਸ ਦੇ ਵਿੱਚ?
ਇਹ ਬਲਾਤਕਾਰ ਦੇ ਕੇਸ ਵਿੱਚ ਸੀਗੇ।
ਅੱਛਾ।
ਰਿਸ਼ਤੇਦਾਰ ਪਰਿਵਾਰਾਂ ਦੇ ਵਿੱਚ, ਪਰਿਵਾਰ ਦੇ ਵਿੱਚੋਂ ਇੱਕ ਕੁੜੀ ਸੀਗੀ ਤੇ ਉਹ ਇਹਨੂੰ ਫੋਰਸ ਕਰਦੀ ਸੀ ਕਿ ਮੇਰੇ ਨਾਲ ਵਿਆਹ ਕਰਵਾ ਲੈ।